ਸਤਨਾਮ ਵਾਹਿਗੁਰੂ। ਲਓ ਜੀ, ਚੱਲ ਪਿਆ ਕੰਮ ਆਪਣੇ ਦਰਵਾਜ਼ੇ ਦਾ। ਕੱਢਤੀ ਪਹਿਲੀ ਇੱਟ ਛੱਤ ਚੋਂ, ਸਾਰਾ ਦਰਵਾਜ਼ਾ ਉਧੇੜ ਦਾਂਗੇ। ਤੇ ਗਰਦ ਬਹੁਤ ਉੱਠ ਗਈ, ਆਪਾਂ ਆਹ ਗੇਟ ਬੰਦ ਕਰ ਦਿੰਨੇ ਆ ਬਈ ਦਰਵਾਜ਼ੇ ਦਾ, ਨਹੀਂ ਬਾਹਰ ਮਿੱਟੀ ਬਹੁਤ ਜਾਊਗੀ। ਲਓ ਜੀ, ਆਹ ਦੇਖੋ ਮਿੱਤਰੋ, ਇੱਧਰ ਕਰਤੀ ਨਵੀਂ ਸੈਟਿੰਗ ਲਾਡੋ ਤੇ ਰਾਵੀ ਦੀ, ਕਿਉਂਕਿ ਦਰਵਾਜ਼ੇ ਦੇ ਅੰਦਰ ਚੱਲ ਰਿਹਾ ਕੰਮ। ਫਰਸ਼ ਤੋੜ ਕੇ ਇੱਟਾਂ ਕੱਢਤੀਆਂ ਬਾਹਰ ਤੇ ਇਹਨਾਂ ਦੇ ਕਿੱਲੇ ਗੱਡ ਤੇ ਇੱਧਰ। ਲਾਡੋ ਦਾ ਗੱਡ ਤਾਂ ਇੱਥੇ, ਰਾਵੀ ਦਾ ਗੱਡ ਤਾਂ ਇੱਧਰ। ਨਾਲੇ ਇਹਦੇ ਵਾਸਤੇ ਲਿਆਂਦੀ ਆ ਬਈ ਆਹ ਖੁਰਲੀ, ਆਹ ਖੁਰਲੀ ਵੀ ਵਧੀਆ ਮਿਲ ਗਈ। ਤੇ ਨਾਲੇ ਦਰਵਾਜ਼ੇ ਚੋਂ ਉਤਾਰ ਕੇ ਇਹਦੇ ਉੱਤੇ ਲਾਤਾ ਪੱਖਾ। HF breed ਗਰਮੀ ਬਹੁਤ ਮੰਨਦੀ ਹੁੰਦੀ ਆ, ਤਾਂ ਕਰਕੇ ਬਈ ਜ਼ਰੂਰੀ ਸੀ। ਤਾਂ ਆਹ ਤਾਂ ਹੋ ਗਈ ਇੱਧਰ ਸੈਟਿੰਗ। ਜਦੋਂ ਤੱਕ ਕੰਮ ਚੱਲੂ ਇਹ ਦੋਨੇ ਇੱਥੇ ਹੀ ਰਹਿਣਗੀਆਂ ਬਈ। ਤੇ ਨਾਲੇ ਇੱਧਰ ਨੇ ਆਪਣੀਆਂ ਬੱਕਰੀਆਂ, ਬੈਲਾਂ ਨੂੰ ਆਪਾਂ ਥੋੜੇ ਟਾਈਮ ਤੱਕ ਬਾਹਰ ਕੱਢ ਕੇ ਆਉਨੇ ਆ, ਨਹੀਂ ਇਹਨੇ ਆਪਾਂ ਨੂੰ ਵੀਡੀਓ ਨਹੀਂ ਬਣਾਉਣ ਦੇਣੀ, ਭੌਂਕਦੀ ਰਹੂਗੀ। ਉਸ ਤੋਂ ਪਹਿਲਾਂ ਆਪਾਂ ਸਾਰੇ ਜਾਨਵਰ ਖੋਲ੍ਹ ਆਈਏ। ਚੱਲ ਕੀਰਤ, ਪਹਿਲਾਂ ਤਾਂ ਖੋਲ੍ਹ ਦੇ ਇਹਨੂੰ, ਆਹ ਵੱਡੀ ਨੂੰ, ਇਹ ਆ ਜੂਗੀ ਬਾਹਰ। ਆ ਜਾਓ ਬਈ ਸਾਰੇ, ਭੱਜਿਓ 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 ਭੱਜਿਓ, ਚਲੋ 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 ਚਲੋ। ਇਹਨੂੰ ਵੀ ਕੱਢ ਦੇ ਬਾਹਰ। ਆ ਜਾ ਵੀ, ਆ ਜਾ, ਆ ਜਾ, ਆ ਜਾ, ਆ ਜਾ। ਆਹ ਗੈਂਗ ਤਾਂ ਬਹੁਤ ਵੱਡੀ ਆ, ਬਹੁਤ ਵੱਡੀ। ਇਹਨੂੰ ਇੱਧਰ ਪਾ ਦੇ, ਆ ਬਠਲੀ ਕੋਲੇ। ਇਹਨੂੰ ਇੱਥੇ ਪਾ ਦੇ। ਬਸ ਬਸ ਬਸ। ਆਹ ਉਤਲਾ ਗੇਟ ਮੈਂ ਖੋਲ ਦਿੰਨਾ। ਆ ਜਾਓ ਵੀ, ਤੁਸੀਂ ਵੀ ਆ ਜਾਓ। ਆਓ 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 ਆਓ। ਆ ਇੱਥੇ ਰੱਖ। ਸ਼ਿਰਾਜੀ ਨੇ ਮਾਰੀ ਐਂਟਰੀ। ਆ ਗਿਆ ਮੇਲ। ਆਓ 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 ਆਓ। ਸੈਂਟੀਨੇਟ, ਲੱਕੀ, ਸ਼ਿਰਾਜੀ, ਦੂਜਾ ਸੈਂਟੀਨੇਟ ਵੀ ਆ ਗਿਆ। ਇਹਦਾ ਵੀ ਖੋਲ ਦੇ ਗੇਟ, ਬਾਹਰ ਆਉਣਾ ਉਹ ਬਾਹਰ ਆ ਜੂ, ਕਈ ਦਿਨਾਂ ਦਾ ਅੰਦਰ ਆ। ਆ ਜਾ ਬਈ। ਆ ਆ ਆ ਆ ਆ ਆ ਆ। ਆਓ ਆਓ ਆਓ, ਹੌਲੀ ਹੌਲੀ ਹੌਲੀ, ਸ਼ਾਬਾਸ਼। ਹੁਣ ਦੇਖੋ ਬਈ ਖੁੱਡੇ, ਆ ਦੇਖੋ, ਇਹਦੇ ਵਿੱਚ ਤੂੜੀ ਕੱਢ ਕੇ ਮਿੱਟੀ ਪਾਤੀ ਤਾਂ ਕੱਕਾ ਰੇਤ ਆ ਹਨਾ, ਬਹੁਤ ਵਧੀਆ ਰਹੂਗਾ। ਐਵੇਂ ਇੱਧਰਲੇ ਖੁੱਡੇ ਦੇ ਵਿੱਚ ਕਰਿਆ। ਆਹ ਦੇਖੋ ਬਈ, ਇਹ 'ਚ ਵੀ ਪਾਤੀ ਤੇ ਤੂਫਾਨ ਦੇ ਖੁੱਡੇ 'ਚ ਦੇਖੋ, ਇਹ 'ਚ ਵੀ ਪਾਤੀ। ਤੇ 1, 2, 3, ਆਹ ਤਿੰਨ ਖੁੱਡਿਆਂ 'ਚ ਸਫਾਈ ਕਰਕੇ ਮਿੱਟੀ ਪਾਤੀ ਤੇ 1, 2, 3, ਆਹ ਤਿੰਨ ਰਹਿ ਗਏ। ਆਹ ਮੁਰਗੀ ਦੇਖਦੇ ਆ ਇਹਨੇ ਹੋਰ ਕੋਈ ਚੂਚਾ ਕੱਢਿਆ ਕਿ ਨਾ, ਕਿ ਤਿੰਨ ਕੱਢ ਕੇ ਹਟ ਗਈ। ਹਾਂ ਵੀ ਦਿਖਾ, ਇਹ ਚੱਲ ਪਰਾਂ। 1, 2, 3, ਤਿੰਨ ਹੀ ਆ ਬਈ, ਇਹਨੇ ਹੋਰ ਕੋਈ ਕੱਢਿਆ ਨਹੀਂ। ਆਹ ਅੰਡੇ ਲੱਗਦਾ ਖਰਾਬ ਨੇ, ਤਾਂ ਆਪਾਂ ਕੀ ਕਰਦੇ ਆ, ਤਿੰਨ ਚੂਚਿਆਂ ਨੂੰ ਜਿਹੜੇ ਬ੍ਰਹਮਾ ਦੇ ਚੂਚੇ ਨੇ ਉਹਦੇ ਨਾਲ ਛੱਡ ਦਿੰਨੇ ਆ। ਆਹ ਮੁਰਗੀ ਵਿਹਲੀ ਹੋ ਜੂ, ਨਹੀਂ 2 ਮਹੀਨੇ ਹਨਾ ਇਹਨਾਂ ਨੂੰ ਲਈ ਫਿਰੂਗੀ। ਆਹ ਕੱਢ ਲਈ ਬਈ ਮੁਰਗੀ, ਇਹਨੂੰ ਛੱਡ ਦਿੰਨੇ ਆ ਇੱਧਰ। ਲੈ ਗੇਟ ਬੰਦ ਕਰ ਦੀਂ। ਇਹ ਚੱਲ ਬਈ, ਭੱਜੂਗੀ, ਕਰ ਦੇ। ਚੱਲ। ਲੋ ਬਈ, ਕੀਰਤ ਨੂੰ ਗੋਦੀ ਚਾ ਕੇ ਚੜਾਤਾ ਖੁੱਡੇ 'ਚ। ਚੱਕ ਲੈ ਚੂਚੇ, ਲਿਆ। ਆਹ ਦੇਖੋ ਬਈ, ਬਲੈਕ ਕਲਰ ਦਾ ਆਹ ਸੀ, ਇੱਕ ਵਾਈਟ ਆਹ ਸੀ, ਬਲੈਕ ਐਂਡ ਵਾਈਟ। ਤਿੰਨੇ ਚੂਚੇ ਬਈ ਆਪਾਂ ਚੱਕ ਲਿਆ। ਆਜੋ ਫਿਰ ਛੱਡੀਏ ਬ੍ਰਹਮਾ ਕੋਲੇ। ਆ ਜਾ, ਪਹਿਲਾਂ ਤਾਂ ਇਹਨੂੰ ਖੁੱਡੇ 'ਚ ਲੈ ਕੇ ਚੱਲ। ਚਲੋ ਬਈ, ਚਲੋ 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 ਚਲੋ। ਆ ਚੂਚੇ ਵਾੜ ਅੰਦਰ।
ਛੱਡ ਦੇ, ਉਹ ਵੀ ਛੱਡ ਦੇ। ਆ ਵੀ ਅੰਦਰ ਫਿੱਟ। ਹੁਣ ਛੱਡਦੇ ਆਪਾਂ ਆ ਚੂਚੇ ਜਿਹੜੇ ਲਿਆਂਦੇ ਨੇ। ਚੱਲ ਪਹਿਲਾਂ ਕਾਲੇ ਛੱਡ, ਜੇ ਇਹਨੇ ਐਕਸੈਪਟ ਕਰ ਲਏ ਫਿਰ ਤਾਂ ਗੱਲ ਹੀ ਬਣ ਜੂ। ਮਾਰੀ ਨਾ ਬ੍ਰਹਮਾ, ਮਾਰੀ ਨਾ। ਲੋ ਬਈ ਆਪਾਂ ਤਿੰਨ ਚੂਚੇ ਛੱਡਤੇ ਇਹਦੇ ਕੋਲੇ, ਦੋ ਇਹਦੇ ਕੋਲੇ ਪਹਿਲਾਂ ਨੇ, ਪੰਜ ਹੋ ਗਏ। ਤੇ ਬਈ ਮੇਰੇ ਖਿਆਲ 'ਚ ਨਹੀਂ ਮਾਰਦੀ ਇਹ, ਐਕਸੈਪਟ ਕਰ ਲੂਗੀ। ਜੇ ਇਹਨੇ ਨਾ ਮਾਰਿਆ ਗੱਲ ਹੀ ਬਣ ਜੂ। ਇਹ ਲਾਗੀ ਖਵਾਉਣ ਲੱਗਦਾ ਹਨਾ, ਖਵਾਊਗੀ ਦਾਣੇ ਇਹਨਾਂ ਨੂੰ। ਲੈ ਵੀ ਕੀਰਤ, ਕਰ ਲਏ ਐਕਸੈਪਟ ਬੱਚੇ। ਮਾਰਨਾ ਹੁੰਦਾ ਹੁਣ ਤੱਕ ਮਾਰ ਦਿੰਦੀ, ਮੁਰਗੀਆਂ ਇੰਨਾ ਟਾਈਮ ਨਹੀਂ ਲਾਉਂਦੀਆਂ। ਚਲੋ ਚਲੋ ਬਾਹਰ ਚਲੋ, ਚਲੋ ਖੁਰਲੀ 'ਚ ਨਹੀਂ ਵੜਨਾ, ਚਲੋ ਚੱਲ ਬਾਹਰ। ਉਧਰ ਸਾਰੇ ਜਾਨਵਰ ਆਪਾਂ ਛੱਡਿਆ ਏ ਤੇ ਇੱਧਰ ਦੇਖੋ ਬਈ ਬੈਲਾ ਨੇ ਕਿੰਨਾ ਰੌਲਾ ਪਾ ਰੱਖਿਆਗਾ। ਇਹਨੂੰ ਮੈਂ ਹੁਣੀ ਬੰਨ ਕੇ ਆਉਣਾ ਬਾਹਰ। ਇੱਧਰ ਆ, ਇੱਧਰ ਆ, ਚੱਲ ਇੱਧਰ ਆ, ਚੱਲ।
ਮੇਰੇ ਘਰੇ ਨਾ ਲੈ ਕੇ ਆਇਓ।
ਨਹੀਂ ਲੈ ਕੇ ਆਉਣਾ ਤੇਰੇ ਕਨੀ, ਉਧਰ ਬੰਨ ਕੇ ਆਉਣਾ ਇਹਨੂੰ ਮੈਂ। ਆ ਜਾ ਬੈਲਾ ਚੱਲੀਏ।
ਨਾ ਨਾ।
ਉਹ ਟਿਕਦੀ ਨਹੀਂ ਹੈਗੀ ਯਾਰ ਸਾਰਾ ਦਿਨ। ਚੱਲ
ਹਾਂ, ਚੱਲ ਬੈਲਾ।
ਚੱਲ ਇੱਧਰ ਆ। ਇੱਥੇ ਇਹ ਸਾਰਾ ਦਿਨ ਚੁੱਪ ਕਰੀ ਬੈਠੀ ਰਹੂਗੀ, ਪਤਾ ਨਹੀਂ ਇਹਨੂੰ ਕੀ ਗੱਲ ਆ। ਉਧਰ ਭੌਂਕਦੀ ਰਹਿੰਦੀ ਆ, ਉਰੇ ਇਹ ਭੌਂਕਦੀ ਨਹੀਂ। ਆਜੋ ਬਈ ਹੁਣ ਦਿਖਾਉਣੇ ਆ ਉਹ ਜਾਨਵਰ ਜਿਨ੍ਹਾਂ ਦੇ ਬਹੁਤ ਕਮੈਂਟ ਆਈ ਜਾਂਦੇ ਨੇ ਵੀ ਬਾਜ ਕਿੱਥੇ ਆ, ਬੋਲਣ ਵਾਲਾ ਤੋਤਾ ਕਿੱਥੇ ਤੇ ਬਾਕੀ ਸਭ ਕਿੱਥੇ ਆ। ਤਾਂ ਪਹਿਲਾਂ ਤਾਂ ਆ ਸੀ ਬਈ ਆਪਣਾ ਬੋਲਣ ਵਾਲਾ ਤੋਤਾ ਮਿੱਠੀ, ਇਹਦਾ ਨਾਮ ਮਿੱਠੀ ਆ। ਆ ਸੀ ਬਈ ਦੇਖੋ। ਹਾਂ ਮਿੱਠੀ, ਇਹ ਕਿਵੇਂ ਆ? ਬਾਹਰ ਤਾਂ ਨਹੀਂ ਆਉਣਾ? ਆਇਆ ਬਾਹਰ ਆ ਜਾ। ਤਾਂ ਇੱਕ ਭਰਾ ਦਾ ਕਮੈਂਟ ਵੀ ਆਇਆ ਸੀ ਬਈ ਮਿੱਠੀ ਵਾਸਤੇ ਹਨਾ ਖੁੱਲਾ ਜਿਹਾ ਪਿੰਜਰਾ ਬਣਾ ਦਿਓ ਜਿਹਦੇ ਵਿੱਚ ਇਹ ਇੱਧਰ ਉੱਧਰ ਫਿਰਦੀ ਰਵੇ। ਤਾਂ ਵੀਰੇ ਬਹੁਤ ਵਧੀਆ ਗੱਲ ਆ ਤੇ ਬਹੁਤ ਵਧੀਆ ਸਲਾਹ ਦਿੱਤੀ ਆ, ਆਪਾਂ ਜ਼ਰੂਰ ਬਣਾਵਾਂਗੇ ਇਹਦੇ ਵਾਸਤੇ ਖੁੱਲਾ ਜਿਹਾ ਪਿੰਜਰਾ, ਉਹਦੇ ਅੰਦਰ ਲਾਵਾਂਗੇ ਆਪਾਂ ਮੋੜੇ ਮੂੜੇ ਹਨਾ ਜਿਨ੍ਹਾਂ ਦੇ ਉੱਤੇ ਇਹ ਚੜ ਸਕੇ, ਚੜ ਕੇ ਇੱਧਰ ਉੱਧਰ ਜਾ ਸਕੇ। ਗੋਲ ਜਿਹਾ ਪਿੰਜਰਾ ਬਣਵਾ ਦਾਂਗੇ ਹਨਾ, ਗੋਲ ਪਿੰਜਰਾ ਬਣਾ ਕੇ ਵਿੱਚ ਮੋੜਾ ਲਾ ਦਾਂਗੇ। ਬਾਕੀ ਬਈ ਆਹ ਸੀ ਬਾਜ, ਬਹੁਤ ਟਾਈਮ ਤੋਂ ਬਹੁਤ ਕਮੈਂਟ ਆਈ ਜਾਂਦੇ ਸੀ ਬਾਜ ਕਿੱਥੇ ਆ ਬਾਜ। ਆਹ ਸੀ ਬਈ ਆਪਣਾ ਬਾਜ, ਕਿਤੇ ਨਹੀਂ ਗਿਆ ਬਾਜ, ਬਸ ਥੋੜੇ ਜਿਹੇ ਬਿਜੀ ਸੀ, ਕੰਮਕਾਰ ਸੀਗੇ ਤਾਂ ਕਰਕੇ ਦਿਖਾ ਨਹੀਂ ਸਕੇ। ਤੇ ਇੱਧਰ ਅੱਜ ਸਾਰੇ ਪਿੰਜਰਿਆਂ ਦੀਆਂ ਟਰੇਆਂ ਕੱਢ ਕੇ ਧੋ ਰੱਖੀਆਂ ਨੇ। ਆਇਆ ਬਾਜ, ਆ ਜਾ ਆ ਜਾ ਆ ਜਾ ਆ ਜਾ। ਲਓ ਜੀ ਆ ਗਿਆ ਬਾਜ, ਦੇਖ ਲਓ ਬਈ ਬਾਜ ਨੂੰ। ਆ ਜਾ ਆ ਜਾ ਆ ਜਾ। ਹਾਂ ਬਈ ਬਾਜ, ਤੇਰੀ ਤਾਂ ਬਹੁਤ ਡਿਮਾਂਡ ਹੋ ਰਹੀ ਸੀ। ਹਾਂ ਓਏ, ਇੰਨੇ ਕਮੈਂਟ ਆਈ ਜਾਂਦੇ ਸੀ ਬਾਜ ਦਿਖਾਓ ਬਾਜ, ਇੰਨੀ ਡਿਮਾਂਡ ਹੋ ਰਹੀ ਹੈ ਤੇਰੀ। ਚਲੋ ਬਈ ਬਾਜ ਨੂੰ ਆਪਾਂ ਛੱਡ ਦਿੰਦੇ ਹਾਂ ਅੰਦਰ। ਲੈ ਵੀ ਚੱਲ ਕਰ ਦੇ ਬੰਦ। ਤੇ ਇੱਧਰ ਨੇ ਬਈ ਆਪਣੇ ਲਵ ਬਰਡਸ, ਆਪਣੇ ਲਵ ਬਰਡਸ ਨੇ ਧਰ ਲਏ ਆਂਡੇ ਬਈ। ਦਿਖਾਉਣੇ ਆ ਬਈ ਖੋਲ ਕੇ, ਇਹ ਉੱਡ ਵੀ ਨਾ ਜਾਣ ਕਿਤੇ, ਇਹ ਖੁੱਲ ਜਾ। ਦੇਖੋ ਬਈ ਪਹਿਲਾਂ ਤਾਂ ਲਵ ਬਰਡਸ ਦੇਖੋ, ਤੇ ਬਈ ਇੱਧਰ ਰੱਖਿਆ ਇਹਨਾਂ ਨੇ ਆਂਡਾ, ਇਹ ਕਿੱਧਰ ਗਿਆ? ਆ ਪਿਆ ਬਈ, ਆ ਇੱਕ ਆਂਡਾ ਰੱਖਿਆ ਬਈ ਇਹਨਾਂ ਨੇ ਦੋਨਾਂ ਨੇ। ਤਾਂ ਇਸ ਵਾਰ ਦੇਖਾਂਗੇ ਇਹ ਟੋਟਲ ਕਿੰਨੇ ਆਂਡੇ ਰੱਖਣਗੇ ਤੇ ਬੱਚੇ ਕੱਢਣਗੇ ਕਿ ਨਾ। ਆ ਜਾਓ, ਆ ਟਰੇਆਂ ਆਪਾਂ ਪਿੰਜਰਿਆਂ ਦੇ ਵਿੱਚ ਪਾ ਦਈਏ। ਆ ਤਾਂ ਹੈਗੀ ਆ ਬਾਜ ਦੀ ਟਰੇ। ਕੀਰਤ, ਤੂੰ ਉਹ ਚੱਕ ਲੈ ਪਿੰਕ ਵਾਲੀ, ਉਹ ਲਵ ਬਰਡਸ ਦੇ ਵਿੱਚ ਪਾਇਆ। ਇਹਨੂੰ ਪਾ ਦਿੰਨੇ ਆ ਇੱਥੇ। ਲੈ ਵੀ ਬਾਜ, ਲੈ ਵੀ ਮਿੱਠੀਏ, ਆ ਗਈ ਤੇਰੀ ਟਰੇ। ਲੋ ਬਈ, ਪੈ ਗਈ। ਮਿੱਤਰੋ ਬਈ ਆ ਜਵਾਕ ਆਏ ਨੇ ਬਈ ਆ ਘੁੱਗੀ ਦਾ ਬੱਚਾ ਲੈ ਕੇ, ਪਤਾ ਨਹੀਂ ਇਹਨਾਂ ਨੂੰ ਕਿੱਥੋਂ ਮਿਲਿਆ ਹਨਾ, ਕਿੱਥੋਂ ਨਾ ਕਿੱਥੋਂ ਮਿਲਿਆ।
ਆ ਇੱਧਰੋਂ ਨਹੀਂ ਮਿਲਿਆ ਸੀ।
ਗਲੀ ਚੋਂ? ਦਿਖਾਈ, ਡਿੱਗਿਆ ਪਿਆ ਸੀ। ਅੱਛਾ, ਆਹ ਦੇਖੋ ਬਈ, ਜਮਾ ਛੋਟਾ ਜਿਹਾ ਬੱਚਾ ਇਹ ਤਾਂ ਯਾਰ, ਜਮੀ ਨਿੱਕਾ ਜਿਹਾ ਗਾ। ਪੂਛ ਤਾਂ ਇਹਦੀ ਪੱਟੀ ਗਈ ਮੈਨੂੰ ਲੱਗਦਾ, ਤੁਸੀਂ ਪੱਟਤੀ ਕਿਆ ਵੀ ਪਹਿਲਾਂ ਹੀ ਹੋ ਰਹੀ ਸੀ? ਬਾਕੀ ਬਈ ਇਹਦੇ ਜ਼ਖਮ ਵੀ ਹੋ ਰਿਹਾ ਥੋੜਾ ਜਿਹਾ, ਦੇਖੋ ਇਹਦੇ ਤਾਂ ਬੀਟਾਡੀਨ ਲਾ ਦਾਂਗੇ। ਤੇ ਬਈ ਦੇਖੋ ਘੁੱਗੀ ਦਾ ਬੱਚਾ ਗਿਆ ਜਮਾ ਨਿੱਕਾ ਜਿਹਾ। ਤੇ ਇਹਨੂੰ ਆਪਾਂ ਹੁਣ ਕੀ ਕਰਦੇ ਆ, ਰੈਸਕਿਊ ਕਰ ਲੈਂਦੇ ਆ, ਮਾਸਟਰ ਕੇਜ ਦੇ ਅੰਦਰ ਛੱਡ ਦਿੰਨੇ ਆ ਤੇ ਇਹਦੇ ਦਵਾਈ ਲਾ ਦਿਆ ਕਰਾਂਗੇ ਤੇ ਨਾਲੇ ਉੱਥੇ ਖਾ ਪੀ ਲਿਆ ਕਰੂ ਹਨਾ। ਤਾਂ ਚਲੋ ਆਜੋ ਫਿਰ ਛੱਡੀਏ ਮਾਸਟਰ ਕੇਜ ਦੇ ਅੰਦਰ। ਆਜੋ ਵੀ ਚੱਲੀਏ ਅੰਦਰ। ਹਾਂ ਬਈ, ਕਿਵੇਂ ਹੋ ਸਾਰੇ? ਆਹ ਦੇਖੋ ਨਵਾਂ ਆਇਆ ਤੁਹਾਡਾ ਫਰੈਂਡ ਇੱਕ। ਆਹ ਬੈਠੀਆਂ ਨੇ ਬਈ ਇਹਦੇ ਨਾਲ ਦੀਆਂ ਘੁੱਗੀਆਂ, ਉਹ ਉੱਡ ਗਈ, ਇਹ ਆਹ ਬਹਿ ਗਈ ਆ ਕੇ। ਇਹ ਤਾਂ ਡਾਇਮੰਡ ਆ ਵਾ, ਪਰ ਜਿਹੜੀ ਆਹ ਡਾਵਾ ਇਹ ਦੇਸੀ ਆ। ਤਾਂ ਚਲੋ ਇਹਨੂੰ ਛੱਡ ਕੇ ਦੇਖਦੇ ਆ ਇਹ ਬੱਚਾ ਉੱਡਦਾ ਕਿ ਨਾ। ਤੇ ਉਰੇ ਖਾਣ ਪੀਣ ਨੂੰ ਤਾਂ ਹਨਾ ਵਾਧੂ ਦਾਣੇ ਪਈ ਰਹਿੰਦੇ ਨੇ, ਖਾ ਲੂਗਾ। ਚੱਲ ਲੈ ਵੀ ਚੱਲ ਅੰਦਰ, ਚੱਲ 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 ਚੱਲ। ਤਾਂ ਬਈ ਉਡਾਰੀ ਤਾਂ ਮਾਰਦਾ, ਪਰ ਛੋਟੀ ਉਡਾਰੀ ਮਾਰਦਾ, ਬਾਹਲੀ ਵੱਡੀ ਨਹੀਂ ਵੱਜਦੀ। ਤਾਂ ਚਲੋ ਬਈ ਇਹਨੂੰ ਆਪਾਂ ਮਾਸਟਰ ਕੇਜ ਦੇ ਅੰਦਰ ਰਿਲੀਜ਼ ਕਰਤਾ ਤੇ ਥੋੜੇ ਟਾਈਮ ਤੱਕ ਇਹਦੇ ਦਵਾਈ ਲਾ ਦਾਂਗੇ। ਆ ਜਾਓ ਬਈ ਸਾਰੇ, ਆ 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 ਆ। ਲੋ ਬਈ ਟਰੇ ਦਿੱਤੀ ਆਪਾਂ ਪਰ। ਆਓ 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 ਆਓ, ਸਾਰੇ ਆ ਜਾਓ, ਆਓ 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 ਆਓ। ਕਬੂਤਰ ਆ ਗਏ ਬਈ ਸਾਰੇ ਆਪਣੇ ਦਾਣੇ ਤੇ। ਆ ਜਾਓ, ਆਪਾਂ ਜਿੰਨੀਆਂ ਵੀ ਜੋੜੀਆਂ ਨੇ ਆਂਡੇ ਧਰ ਰੱਖੇ ਨੇ, ਸਾਰੀਆਂ ਜੋੜੀਆਂ ਦੇ ਆਂਡੇ ਚੱਕ ਦਿੰਨੇ ਆ, ਕਿਉਂਕਿ ਬਈ ਆਹ ਖੁੱਡਾ ਵੀ ਢਾਵਾਂਗੇ ਹਨਾ, ਤਾਂ ਆਪਾਂ ਨੂੰ ਇੱਥੋਂ ਬੱਚੇ ਵੀ ਕੱਢਣੇ ਪੈਣਗੇ। ਤੇ ਪਹਿਲਾਂ ਆਪਾਂ ਆਂਡੇ ਚੱਕ ਦਿੰਨੇ ਆ ਅੱਜ। ਤਾਂ ਵੀਰੇ ਦੋ ਆਂਡੇ ਤਾਂ ਇੱਥੇ ਪਏ ਨੇ, ਆਹ ਚੱਕ ਲੈਨੇ ਆ, ਤੇ ਦੋ ਪਏ ਨੇ ਆਹ ਚੱਕ ਲੈਨੇ ਆ। ਬਾਕੀ ਇੱਧਰ ਬੱਚੇ ਕੱਢੇ ਹੋਏ ਨੇ, ਗੂੜੇ ਰੱਤੇ ਨੇ, ਤੇ ਇੱਧਰ ਇੱਕ ਬੱਚਾ ਗਾ, ਤੇ ਆਹ ਸੀ ਦੋ ਆਂਡੇ, ਦੋ ਆਹ ਚੱਕ ਲੈਨੇ ਆ। ਓਏ ਆ ਜਾਓ ਹੱਥ 'ਚ। ਲਓ ਜੀ, 2 ਤੇ 2 4 6, ਤਿੰਨ ਜੋੜੀਆਂ ਦੇ ਚੱਕ ਲਏ। ਆਹ ਜੋੜੀ ਨੇ ਬੱਚੇ ਕੱਢ ਰੱਖੇ ਨੇ। ਤੇ ਇੱਧਰ ਹਾਂ ਬਈ ਤੁਸੀਂ ਦਿਖਾਓ ਤੁਸੀਂ ਕੀ ਕਰ ਰੱਖਿਆ ਹੈਗਾ। ਇਹ ਇੱਧਰ ਹੋ ਜਾਓ, ਇਹਨਾਂ ਦੇ ਵੀ ਚੱਕ ਦਿੰਨੇ ਆ ਯਾਰ। ਤਾਂ ਵੀਰੇ ਮੇਰੇ ਹੱਥ 'ਚ ਤਾਂ ਆਂਡੇ ਹੀ ਨਹੀਂ ਆਉਣੇ ਹੈਗੇ। ਇਹ ਆ ਗਏ। ਆਹ ਅੰਡਿਆਂ ਨੂੰ ਇੱਕ ਵਾਰੀ ਆਪਾਂ ਇੱਥੇ ਰੱਖ ਦਿੰਨੇ ਆ। ਹਾਂਜੀ ਦਿਖਾਓ, ਆਂਡੇ ਦਾ ਰੱਖਿਆ ਬਈ, ਰਮਾਨ ਵਾਲਾ ਜੋੜਾ ਮੈਨੂੰ ਲੱਗਦਾ। ਹਾਂ ਉਹੀ ਆ, ਇਹਦੇ ਵੀ ਚੱਕ ਲੈਨੇ ਆ।
ਇੱਧਰ ਚੀਨਿਆਂ ਦੇ ਨੇ, ਆ ਚੀਨਿਆਂ ਦੇ ਆਂਡੇ ਵੀ ਚੱਕ ਲੈਨੇ ਆਪਾਂ। ਲਓ ਜੀ, ਇੱਧਰ ਹੋ ਜਾ। ਲਓ ਬਈ, ਆ ਸਾਰੇ ਆਂਡੇ ਡੱਬੇ 'ਚ ਪਾ ਲੈਨੇ ਆਪਾਂ। ਦੋ ਜੋੜੀਆਂ ਦੇ ਆ ਗਏ, ਤਿੰਨ ਦੇ, ਚਾਰ ਦੇ, ਪੰਜ ਦੇ, ਤਾਂ ਬਈ ਟੋਟਲ 6 ਜੋੜੀਆਂ ਦੇ ਆਂਡੇ ਸੀ ਤੇ 6 ਦੇ 6 ਆਪਾਂ ਚੱਕ ਲਏ। ਚਲੋ ਬਈ, ਇਹਨਾਂ ਨੂੰ ਕੱਢ ਦਿੰਨੇ ਆ ਬਾਹਰ, ਇੱਥੇ ਰੱਖ ਦਿੰਨੇ ਆ। ਆ ਆ ਆ ਆ ਜਾਓ ਬਈ, ਖਾ ਲਓ, ਖਾਓ ਖਾਓ, ਚੱਕ ਦੇ ਫੱਟੇ। ਆ ਜਾ ਹੀਰੇ। ਲਓ ਜੀ, ਖਾਓ ਖਾਓ। ਆ ਬਾਕੀ ਦੀਆਂ ਬਈ ਇਹਨੂੰ ਪਾ ਦਿੰਨੇ ਆ। ਬੈਲਾ ਕੈਚ ਕਰੇਂਗੀ? ਲੈ ਫਿਰ, ਵੈਰੀ ਗੁੱਡ, ਸ਼ਾਬਾਸ਼। ਆ ਕੱਢ ਲਿਆਂਦੀ ਬਈ ਚਿੱਟੀ ਮੁਰਗੀ, ਇਹਨੂੰ ਅੱਜ ਨਵਾਂ ਘਰ ਦੇਣ ਲੱਗਿਆ, ਇੱਥੇ ਛੱਡਾਂਗੇ। ਤੇ ਅੰਦਰ ਕੰਮ ਚੱਲੀ ਜਾਂਦਾ, ਗਰਦ ਬਹੁਤ ਉੱਡਦੀ ਹੈਗੀ। ਇਹਨੂੰ ਆਹ ਖੁੱਡਾ ਦੇਵਾਂਗੇ ਵਿਚਾਲੜਾ। ਆਹ ਥੱਲੜੇ ਤਿੰਨੇ ਖੁੱਡੇ ਇਹਨਾਂ ਦੇ ਹੋ ਜਾਣਗੇ। ਤੇ ਆਹ ਲਿਆਂਦੇ ਇਹਦੇ ਚੂਚੇ ਪਾ ਕੇ ਜਾਲ 'ਚ। ਕੀਰਤ, ਪਹਿਲਾਂ ਤਾਂ ਚੂਚੇ ਕੱਢ ਦੇ। ਬਸ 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 ਬਸ, ਮੁਰਗੀ ਮਾਰੂਗੀ, ਛੱਡ ਦੇ ਸਾਰੇ, ਛੱਡ ਦੇ। ਨਾਲੇ ਉਰੇ ਵਧੀਆ ਗਾ ਹਨਾ, ਕੱਕਾ ਰੇਤ ਆ, ਠੰਡਾ ਹੈਗਾ, ਅੰਦਰ ਗਰਮੀ ਬਹੁਤ ਆ। ਆਇਆ ਬਾਹਰ, ਲੈ ਵੀ ਚੱਲ, welcome. ਲੋ ਬਈ, ਮੁਰਗੀ ਆਪਾਂ ਛੱਡਤੀ, ਕਰਦੇ ਆ ਬੰਦ। ਆਹ ਕੱਢ ਲਿਆਂਦੀ ਬਈ ਬ੍ਰਹਮਾ ਮੁਰਗੀ ਤੇ ਪੰਜ ਚੂਚੇ। ਆ ਜਿਹੜੀ ਆਪਣੀ ਘਰ ਵਾਲੀ ਪੱਠੀ ਆ, ਉਹਦੇ ਚੂਚੇ ਨੇ ਵਿੱਚ ਤਿੰਨ ਤਾਂ, ਤੇ ਇਹਨਾਂ ਦਾ ਖੁੱਡਾ ਕਰਤਾ ਇੱਥੇ ਸੈੱਟ। ਦਰਵਾਜ਼ੇ ਦੇ ਅੰਦਰ ਬਹੁਤ ਬੁਰਾ ਹਾਲ ਹੋ ਰਿਹਾ ਬਈ ਹਨਾ, ਅੰਦਰ ਮਿੱਟੀ ਘੱਟਾ ਤੇ ਗਰਮੀ ਬਹੁਤ ਜ਼ਿਆਦੇ ਆ। ਲੈ ਕੀਰਤ, ਪਹਿਲਾਂ ਤਾਂ ਛੱਡ ਦੇ ਬ੍ਰਹਮਾ ਨੂੰ, ਇਹ ਬਾਹਰ ਆਊਗੀ। ਤੇ ਆ ਆ ਗਏ ਇਹਦੇ ਚੂਚੇ ਬਈ। ਲੋ ਬਈ, ਸਾਰੇ ਚੂਚੇ ਛੱਡਤੇ, ਹੋ ਗਏ ਪੰਜ ਪੂਰੇ, 2 ਤੇ 2 4, ਪੰਜ ਪੂਰੇ ਆ। ਤੇ ਖੁੱਡੇ 'ਚ ਮਾਰ ਦਾਂਗੇ ਬੋਕਰ। ਆ ਲੋ ਬਈ, ਆਪਾਂ ਚੜ ਗਏ ਘੋੜੇ ਤੇ, ਇੱਥੇ ਰੱਖ, ਬਹੁਤ ਉੱਚਾ ਬਈ। ਤੇ ਇੱਧਰ ਦੇਖੋ ਬਈ, ਆ ਚੱਲ ਰਿਹਾ ਕੰਮ, ਇੱਥੋਂ ਤੱਕ ਪਹੁੰਚ ਗਿਆ, ਇੰਨੀ ਛੱਤ ਪੱਟਤੀ ਬਈ। ਤੇ ਬਾਕੀ ਉਧਰ ਪੈੜ ਲਾ ਰੱਖੀ ਆ, ਤੇ ਉੱਥੋਂ ਜਿੱਥੇ ਪੈੜ ਲਾਈ ਆ ਉੱਥੋਂ ਉਧੇੜਨ ਲੱਗੇ ਸੀਗੇ, ਬਸ ਹੁਣ ਨਾਲ ਦੀ ਨਾਲ ਇੱਧਰ ਆ ਗਏ। ਬਾਕੀ ਥੱਲੇ ਤਾਂ ਬਹੁਤ ਗਰਦ ਉੱਡੀ ਜਾਂਦੀ ਆ ਬਈ ਥੱਲੇ ਹਨਾ, ਦਰਵਾਜ਼ੇ ਚੋਂ ਤਾਂ ਕੱਢਤੇ ਸਾਰੇ ਜਾਨਵਰ। ਤੇ ਲੰਚ ਟਾਈਮ ਤੋਂ ਬਾਅਦ ਲੱਗੇ ਨੇ ਬਾਈ ਹੋਰੀ ਹੁਣ। ਤੇ ਅੰਦਰ ਕੋਈ ਵੀ ਜਾਨਵਰ ਨਹੀਂ ਰਿਹਾ, ਬਸ ਇਕੱਲੇ ਖਰਗੋਸ਼ ਨੇ, ਉਹ ਵੀ ਜਦੋਂ ਖੱਡ ਚੋਂ ਬਾਹਰ ਆ ਗਏ ਉਹ ਵੀ ਕੱਢ ਦਾਂਗੇ। ਤੇ ਦੇਖੋ ਬਈ, ਆ ਸਾਡਾ ਬਈ ਰਾਜੂ ਭਲਵਾਨ ਆ, ਕੱਲਾ ਕੱਲਾ ਬਾਈ 10 10 ਜਣਿਆਂ ਇੰਨਾ ਕੱਲਾ ਕੰਮ ਕਰ ਦਿੰਦਾ ਹੈਗਾ ਹਨਾ। ਤੇ ਚਲੋ ਬਈ, ਬਾਈ ਹੋਰਾਂ ਨੂੰ ਕਰਨ ਦੋ ਕੰਮ, ਆਜੋ ਆਪਾਂ ਚੱਲਦੇ ਆਂ।
ਇੱਕ ਤਾਂ ਬਈ ਖੜਨਾ ਵੀ ਬਹੁਤ ਔਖਾ ਹੈ ਤੇ ਹੈ।
ਚੰਗੇ ਤੇ ਪਾ ਦੀ।
ਚੈਨਲ ਚੰਗੇ ਤੇ, ਚੈਨਲ ਚੰਗਾ ਹੀ ਆ ਆਪਣਾ। 1000 ਰੁਪਿਆ ਵਧੀਆ ਵੀਰੇ, ਰੇਟ ਵਧ ਜੂ ਰਾਜੂ ਦਾ, ਮਹਿੰਗਾਈ ਦਾ ਟਾਈਮ ਆ, ਚੰਗੀ ਗੱਲ ਆ ਬਈ, 4 ਰੁਪਏ ਵੱਧ ਜੁੜਨਗੇ ਬਾਈ ਨੂੰ। ਇਹ ਚਲੋ ਬਈ ਚੱਲੀਏ ਆਪਾਂ। ਉਹ ਬਾਈ ਕਹਿੰਦਾ ਰਾਜੂ ਦਾ ਰੇਟ ਵੱਧ ਜੂ, ਕਹਿੰਦਾ ਮੈਂ ਵਧੀਆ ਬਈ, ਚਾਰ ਪੈਸੇ ਵੱਧ ਕਮਾ ਲੂ ਅਗਲਾ ਕਿ ਨਹੀਂ। ਦੇਖੋ ਬਈ ਤੇ ਦੱਸਿਓ ਜਰੂਰ ਕਿਵੇਂ ਲੱਗਦੀਆਂ ਨੇ ਤਿੰਨੇ ਬੱਚੇ ਵਾਲੀਆਂ ਮੁਰਗੀਆਂ ਥਾਲੜੇ ਖੁੱਡਿਆਂ ਦੇ ਵਿੱਚ ਲਗਾਤਾਰ। ਇਹਦੇ ਕੋਲੇ ਨੇ 7 ਚੂਚੇ ਤੇ ਇਹਦੇ ਕੋਲੇ ਨੇ 5 ਚੂਚੇ, ਇਹਦੇ ਕੋਲੇ ਨੇ 13-14 ਚੂਚੇ। ਤਾਂ ਵੀਰੇ ਸਾਰੇ ਬੱਚੇ ਵਾਲੀਆਂ ਮੁਰਗੀਆਂ ਲੈਣੋਂ ਵਾਰ ਹੋ ਗਈਆਂ। ਹਟ ਜਾਓ, ਹਟ ਜਾਓ ਤੁਸੀਂ, ਪਰਾਂ ਚਲੋ ਚਲੋ। ਆਹ ਬਾਦਲ ਵਾਲਾ ਬੱਚਾ ਬਈ ਟਰੀਟਮੈਂਟ ਕਰਕੇ ਜਾਲ 'ਚ ਪਾ ਰੱਖਿਆ, ਇਹ ਸੁੱਜ ਗਿਆ ਸੀ। ਅੱਜ ਇਹਨੂੰ ਏਬਲ 25 ਦੀ ਗੋਲੀ ਦਿੱਤੀ ਆ, ਦੇਸੀ ਸ਼ਹਿਦ ਦਿੱਤਾ, ਉਸ ਤੋਂ ਬਾਅਦ ਵੀਰੇ ਪੱਛ ਲਾਤੇ ਸਰਜਨਰੀ ਵਾਲੇ ਬਲੇਟ ਨਾਲ। ਤਾਂ ਵੀਰੇ ਇਹਦੀ ਸਾਰੀ ਹਵਾ ਨਿਕਲ ਗਈ ਆਲਮੋਸਟ 90%। ਬਾਕੀ ਇਹਨੂੰ ਸ਼ਾਮ ਨੂੰ ਉਤਾਰ ਕੇ ਦਾਣਾ ਖਵਾ ਦਾਂਗੇ। ਸ਼ਾਮ ਦਾ ਹੋ ਗਿਆ ਟਾਈਮ, ਆ ਜਾਓ ਬਈ ਦੇਖੀਏ ਕਿੰਨਾ ਦੇੜਤਾ। ਲਓ ਬਈ, ਇੱਕ ਗਾਡਰ, 2, 3, ਚੌਥਾ ਵਿਚਾਲੇ ਜਿਹਾ, ਪੰਜਵਾਂ ਤੇ ਛੇਵਾਂ। ਤਾਂ ਬਈ ਆਲਮੋਸਟ ਸਾਰਾ ਦੇੜ ਹੀ ਦਿੱਤਾ ਆ, ਮਾੜਾ ਜਿਹਾ ਰਹਿ ਗਿਆ ਵਿਚਾਲੇ ਜੇ, ਤਾਂ ਵੀ ਅੱਜ ਕੰਪਲੀਟ ਹੋ ਜੂ ਹਨਾ। ਤਾਂ ਬਈ ਅੱਜ ਹਨਾ ਆਪਣੇ ਬਰਾਂਡੇ ਦੀ ਸਾਰੀ ਛੱਤ ਢਹਿ ਗਈ ਬਈ, ਆਲਮੋਸਟ ਸਾਰਾ ਡਨ ਹੋ ਗਿਆ। ਆਹ ਕੰਮ ਤਾਂ ਬਹੁਤ ਵਧੀਆ ਹੋਇਆ, ਇੱਕ ਦਿਨ ਚ ਛੱਤ ਦੇੜਤੀ। ਆ ਵੀ ਕੱਢ ਦਿੰਨੇ ਆ ਬਈ ਯਾਰ ਖੁੱਡੇ ਚੋਂ, ਹੁਣ ਤਾਂ ਗਰਮੀ ਆ ਗਈ। ਚੱਕੋ ਮਾਸਟਰ ਖੁੱਡੇ ਦੀ ਵੀ ਅੱਜ ਸ਼ੀਟ ਆਪਾਂ ਤਾਰਤੀ, ਹੁਣ ਜਮਾ ਅੰਦਰੋਂ ਖੁੱਲਾ ਹੋ ਗਿਆ, ਵਧੀਆ ਹਵਾ ਜਾਇਆ ਕਰੂ। ਆ ਸੀ ਅੱਜ ਦੀ ਵੀਡੀਓ। ਵੀਡੀਓ ਵਧੀਆ ਲੱਗੀ ਹੋਵੇ ਲਾਈਕ ਕਰ ਲਿਓ, ਚੈਨਲ ਕਰ ਲਿਓ ਸਬਸਕ੍ਰਾਈਬ। ਮਿਲਦੇ ਆ ਇੱਕ ਨਵੀਂ ਵੀਡੀਓ 'ਚ ਇੱਕ ਨਵੇਂ ਜਿਹੇ ਟੌਪਿਕ ਤੇ। ਰੱਬ ਰਾਖਾ ਜੱਟੋ।